ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਨੇ ਪੰਜਾਹ ਪ੍ਰਤੀਸ਼ਤ ਟੈਰਿਫ ਵਾਪਸ ਨਾ ਲਿਆ ਤਾਂ ਐਲ ਪੀ ਯੂ 'ਚ ਹੋਵੇਗਾ ਅਮਰੀਕੀ ਚੀਜ਼ਾਂ ਦਾ boycott, doctor Mittal. Lovely Professional University 'ਚ ਆਜ਼ਾਦੀ ਮੌਕੇ ਰਾਜ ਸਭਾ ਮੈਂਬਰ ਤੇ ਐਲ ਪੀ ਯੂ ਦੇ ਚਾਂਸਲਰ ਡਾਕਟਰ ਅਸ਼ੋਕ ਮਿੱਤਲ ਨੇ ਪ੍ਰੋਫੈਸਰ ਚਾਂਸਲਰ ਡਾਕਟਰ ਰਸ਼ਮੀ ਮਿੱਤਲ ਨਾਲ ਕੌਮੀ ਤਿਰੰਗਾ ਲਹਿਰਾਇਆ। ਇਸ ਦੌਰਾਨ ਡਾਕਟਰ ਅਸ਼ੋਕ ਮਿੱਤਲ ਨੇ ਕਿਹਾ ਹੈ ਕਿ ਜੇ ਅਮਰੀਕਾ ਸਤਾਈ ਅਗਸਤ ਤੱਕ ਪੰਜਾਹ ਫੀਸਦ ਟੈਰਿਫ ਵਾਪਸ ਨਹੀਂ ਲੈਂਦਾ ਤਾਂ ਐਲ ਪੀ ਯੂ 'ਚ ਅਮਰੀਕੀ ਵਸਤੂਆਂ ਦਾ ਬਾਈਕਾਟ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਭਾਰਤ ਦੇ ਨੌਜਵਾਨ ਬਾਹਰੀ ਦਬਾਅ ਸਾਹਮਣੇ ਨਹੀਂ ਝੁਕਣਗੇ। ਜੇ ਕੋਈ ਸਾਡੇ ਦੇਸ਼ ਦੀ ਆਰਥਿਕ ਜਾਂ ਸਮੂਹਿਕ ਪ੍ਰਗਤੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਅਸੀਂ ਦ੍ਰਿੜਤਾ ਤੇ ਏਕਤਾ ਨਾਲ ਜਵਾਬ ਦੇਵਾਂਗੇ, ਕਿਉਂਕਿ ਅੱਜ ਦਾ ਭਾਰਤ ਸ਼ਕਤੀਸ਼ਾਲੀ ਹੈ। ਉਹਨਾਂ ਦੱਸਿਆ ਹੈ ਕਿ ਕੈਂਪਸ 'ਚ ਕਿਸੇ ਵੀ ਅਮਰੀਕੀ ਉਤਪਾਦ ਦੀ ਬਿਲਕਾਵੀ ਵਿਕਵਾਲੀ ਨਹੀਂ ਹੋਵੇਗੀ। ਡਾਕਟਰ ਮਿੱਤਲ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਅਪੀਲ ਕੀਤੀ ਹੈ ਕਿ ਭਾਰਤ ਤੇ ਪੰਜਾਹ ਫੀਸਦ ਟੈਰਿਫ ਲਗਾਉਣ ਦੀ ਬਜਾਏ ਆਪਸੀ ਗੱਲਬਾਤ ਰਾਹੀਂ ਸਮੱਸਿਆ ਦਾ ਹੱਲ ਕੱਢਿਆ ਜਾਵੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।